ਵੀ ਜੇ ਮੌਕਾ ਆਇਆ ਤੇ ਮੁਸਲਮਾਨਾਂ ਨੂੰ ਜਾਂ ਸਿੱਖਾਂ ਨੂੰ ਜਾਂ ਜਿਹੜੇ ਵੀ ਹੋਰ ਹਿੰਦੂਆਂ ਤੋਂ ਬਿਨਾਂ ਹੋਰ ਜਿਹੜੇ ਲੋਕ ਨੇ, ਵੀ ਉਹਨਾਂ ਨਾਲ ਆਪਾਂ ਕਿਵੇਂ ਟੱਕਰਾ ਲੈਣਾ ਹੈ। ਸੋ ਇਹ ਰਾਜ ਦੇ ਕਰਿਸ਼ਮੇ ਨੇ। ਜੇ ਉਹਨਾਂ ਦੇ ਰਾਜ ਆਇਆ ਉਹਨਾਂ ਕੋਲ, ਉਹ ਤਾਂ ਇਹੋ ਜਿਹੇ ਬੋਲੀ ਬੋਲਦੇ ਆ। ਤੇ ਜੇ ਕਿਤੇ ਪੰਜਾਬ ਦੇ ਕਿਸੇ ਲੀਡਰ ਨੇ ਇਹੋ ਜਿਹੀ ਬੋਲੀ ਬੋਲੀ ਹੁੰਦੀ ਤੇ ਉਹਨੂੰ ਕਹਿਣਾ ਸੀ ਇਹ ਖਾਲਿਸਤਾਨੀ, ਇਹ ਅੱਤਵਾਦੀ ਆ। ਤੇ ਸੋਚੋ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪੰਜਾਬ ਦੇ ਵਾਸੀਓ, ਇੱਕ ਤੁਸੀਂ ਖਬਰ ਸੁਣੀ ਹੋਣੀ ਹੈ ਅਦਿੱਤਿਆਨਾਥ ਜੋਗੀ ਦੀ, ਜਿਹੜਾ ਯੂਪੀ ਦਾ ਮੁੱਖ ਮੰਤਰੀ ਹੈ, ਉਹ ਆਪਣੇ ਧਰਮ ਵਾਲਿਆਂ ਨੂੰ ਕਹਿ ਰਿਹਾ ਹੈ, ਕਹਿੰਦਾ ਇਕੱਠੇ ਹੋਵੋਗੇ ਤੇ ਬਚ ਜਾਓਗੇ, ਜੇ ਵੰਡੇ ਗਏ ਤੇ ਕੱਟੇ ਜਾਓਗੇ। ਮਤਲਬ ਕਿ ਮੁੱਖ ਮੰਤਰੀ ਇਹ ਕਹਿ ਰਿਹਾ ਵੀ ਹਿੰਦੂਆਂ ਨੂੰ ਕਹਿ ਰਿਹਾ ਵੀ ਇਕੱਠੇ ਹੋਵੋ ਤੇ ਆਪਾਂ ਬਚਾਂਗੇ, ਤੇ ਜੇ ਤੁਸੀਂ ਅੱਡ ਅੱਡ ਰਹੇ ਤੇ ਵੱਢੇ ਜਾਵਾਂਗੇ। ਹੁਣ ਇਹ ਹਿਸਾਬ ਲਾਓ ਵੀ ਉਹ ਮੁੱਖ ਮੰਤਰੀ ਇਕੱਲੇ ਹਿੰਦੂਆਂ ਦਾ ਹੈ ਜਾਂ ਮੁਸਲਮਾਨਾਂ ਦਾ ਵੀ ਹੈ ਤੇ ਸਿੱਖਾਂ ਦਾ ਵੀ ਜਾਂ ਈਸਾਈਆਂ ਦਾ ਵੀ ਹੈ। ਇਹ ਗੱਲ ਸੋਚਣ ਵਾਲੀ ਹੈ। ਸਾਡੇ ਪੰਜਾਬ ਵਾਲੇ ਤੇ ਕਹਿਣਗੇ ਵੀ ਸਾਨੂੰ ਸਾਰਿਆਂ ਦਾ ਸੋਚਣਾ ਪੈਂਦਾ ਹੈ। ਉਹ ਕੱਲਾ ਹਿੰਦੂਆਂ ਦਾ ਸੋਚ ਰਿਹਾ ਹੈ ਵੀ ਇਕੱਠੇ ਰਵੋ, ਵੀ ਜੇ ਮੌਕਾ ਆਇਆ ਤੇ ਮੁਸਲਮਾਨਾਂ ਨੂੰ ਜਾਂ ਸਿੱਖਾਂ ਨੂੰ ਜਾਂ ਜਿਹੜੇ ਵੀ ਹੋਰ ਹਿੰਦੂਆਂ ਤੋਂ ਬਿਨਾਂ ਹੋਰ ਜਿਹੜੇ ਲੋਕ ਨੇ, ਵੀ ਉਹਨਾਂ ਨਾਲ ਆਪਾਂ ਕਿਵੇਂ ਟੱਕਰਾ ਲੈਣਾ ਹੈ। ਸੋ ਇਹ ਰਾਜ ਦੇ ਕਰਿਸ਼ਮੇ ਨੇ। ਜੇ ਉਹਨਾਂ ਦੇ ਰਾਜ ਆਇਆ ਉਹਨਾਂ ਕੋਲ, ਉਹ ਤਾਂ ਇਹੋ ਜਿਹੇ ਬੋਲੀ ਬੋਲਦੇ ਆ। ਤੇ ਜੇ ਕਿਤੇ ਪੰਜਾਬ ਦੇ ਕਿਸੇ ਲੀਡਰ ਨੇ ਇਹੋ ਜਿਹੀ ਬੋਲੀ ਬੋਲੀ ਹੁੰਦੀ ਤੇ ਉਹਨੂੰ ਕਹਿਣਾ ਸੀ ਇਹ ਖਾਲਿਸਤਾਨੀ, ਇਹ ਅੱਤਵਾਦੀ ਆ। ਤੇ ਸੋਚੋ ਮਾੜਾ ਜਿਹਾ। ਦੇਸ਼ ਪੰਜਾਬ ਦੇ ਵਾਸੀਓ, ਇੱਕ ਤੁਸੀਂ ਖਬਰ ਸੁਣੀ ਹੋਣੀ ਹੈ ਅਦਿੱਤਿਆਨਾਥ ਜੋਗੀ ਦੀ, ਜਿਹੜਾ ਯੂਪੀ ਦਾ ਮੁੱਖ ਮੰਤਰੀ ਹੈ, ਉਹ ਆਪਣੇ ਧਰਮ ਵਾਲਿਆਂ ਨੂੰ ਕਹਿ ਰਿਹਾ ਹੈ, ਕਹਿੰਦਾ ਇਕੱਠੇ ਹੋਵੋਗੇ ਤੇ ਬਚ ਜਾਓਗੇ, ਜੇ ਵੰਡੇ ਗਏ ਤੇ ਕੱਟੇ ਜਾਓਗੇ। ਮਤਲਬ ਕਿ ਮੁੱਖ ਮੰਤਰੀ ਇਹ ਕਹਿ ਰਿਹਾ ਵੀ ਹਿੰਦੂਆਂ ਨੂੰ ਕਹਿ ਰਿਹਾ ਵੀ ਇਕੱਠੇ ਹੋਵੋ ਤੇ ਆਪਾਂ ਬਚਾਂਗੇ, ਤੇ ਜੇ ਤੁਸੀਂ ਅੱਡ ਅੱਡ ਰਹੇ ਤੇ ਵੱਢੇ ਜਾਵਾਂਗੇ। ਹੁਣ ਇਹ ਹਿਸਾਬ ਲਾਓ ਵੀ ਉਹ ਮੁੱਖ ਮੰਤਰੀ ਇਕੱਲੇ ਹਿੰਦੂਆਂ ਦਾ ਹੈ ਜਾਂ ਮੁਸਲਮਾਨਾਂ ਦਾ ਵੀ ਹੈ ਤੇ ਸਿੱਖਾਂ ਦਾ ਵੀ ਜਾਂ ਈਸਾਈਆਂ ਦਾ ਵੀ ਹੈ। ਇਹ ਗੱਲ ਸੋਚਣ ਵਾਲੀ ਹੈ। ਸਾਡੇ ਪੰਜਾਬ ਵਾਲੇ ਤੇ ਕਹਿਣਗੇ ਵੀ ਸਾਨੂੰ ਸਾਰਿਆਂ ਦਾ ਸੋਚਣਾ ਪੈਂਦਾ ਹੈ। ਉਹ ਕੱਲਾ ਹਿੰਦੂਆਂ ਦਾ ਸੋਚ ਰਿਹਾ ਹੈ ਵੀ ਇਕੱਠੇ ਰਵੋ, ਵੀ ਜੇ ਮੌਕਾ ਆਇਆ ਤੇ ਮੁਸਲਮਾਨਾਂ ਨੂੰ ਜਾਂ ਸਿੱਖਾਂ ਨੂੰ ਜਾਂ ਜਿਹੜੇ ਵੀ ਹੋਰ ਹਿੰਦੂਆਂ ਤੋਂ ਬਿਨਾਂ ਹੋਰ ਜਿਹੜੇ ਲੋਕ ਨੇ, ਵੀ ਉਹਨਾਂ ਨਾਲ ਆਪਾਂ ਕਿਵੇਂ ਟੱਕਰਾ ਲੈਣਾ ਹੈ। ਸੋ ਇਹ ਰਾਜ ਦੇ ਕਰਿਸ਼ਮੇ ਨੇ। ਜੇ ਉਹਨਾਂ ਦੇ ਰਾਜ ਆਇਆ ਉਹਨਾਂ ਕੋਲ, ਉਹ ਤਾਂ ਇਹੋ ਜਿਹੇ ਬੋਲੀ ਬੋਲਦੇ ਆ। ਤੇ ਜੇ ਕਿਤੇ ਪੰਜਾਬ ਦੇ ਕਿਸੇ ਲੀਡਰ ਨੇ ਇਹੋ ਜਿਹੀ ਬੋਲੀ ਬੋਲੀ ਹੁੰਦੀ ਤੇ ਉਹਨੂੰ ਕਹਿਣਾ ਸੀ ਇਹ ਖਾਲਿਸਤਾਨੀ, ਇਹ ਅੱਤਵਾਦੀ ਆ। ਤੇ ਸੋਚੋ ਮਾੜਾ ਜਿਹਾ।